ਦਿਨ ਰਾਤ ਯਾਦ ਆਉਂਦੀਆਂ, ਤੇਰੇ ਚਰਨਾਂ 'ਚ ਮੌਜਾਂ ਮਾਣੀਆਂ, ਦਿਨ ਰਾਤ ਯਾਦ ਆਉਂਦੀਆਂ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਔਰ ਪਵਿੱਤਰ ਚਰਨਾਂ ਦੇ ਵਿੱਚ ਲੰਮੇ ਸਮੇਂ ਤੋਂ ਪੂਰਨ ਬ੍ਰਹਮ ਗਿਆਨੀ ਤਤਵੇਤੇ ਮਹਾਂਪੁਰਖ ਧੰਨ ਧੰਨ ਸ਼੍ਰੀਮਾਨ santbaba ਬਲਵੰਤ ਸਿੰਘ ਜੀ ਮਹਾਰਾਜ ਜੀ Rara Sahib ਲੰਗਰ ਵਾਲੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵੱਡੇ ਸੰਤ ਜੀ ਮਹਾਰਾਜ ਅਤੇ ਛੋਟੇ ਸੰਤ ਮਹਾਰਾਜ ਜੀ Rara Sahib ਵਾਲਿਆਂ ਦੇ ਬਚਨਾਂ ਨੂੰ ਕਮਾ ਕੇ, ਪਹਿਲਾਂ ਵੀ ਆਪਾਂ ਸਰਵਣ ਕੀਤਾ ਹੈ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜੇ ਕੋਈ ਗੁਰੂ ਮਹਾਂਪੁਰਖਾਂ ਦਾ ਬਚਨ ਕਮਾ ਲਵੇ, ਉਹ ਗੁਰੂ ਮਹਾਂਪੁਰਖਾਂ ਦੀ ਕਿਰਪਾ ਨਾਲ ਤਰ ਜਾਂਦਾ ਹੈ। ਸ਼੍ਰੀਮਾਨ ਮਹਾਰਾਜ ਜੀ ਜਿਨ੍ਹਾਂ ਦੀ ਜੇ ਜੀਵਨ ਦੀਆਂ ਉਦਾਹਰਣਾਂ ਦਈਏ ਬਹੁਤ ਸਮਾਂ ਘੱਟ ਹੈ, ਤੇ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਆਨੰਦ ਪ੍ਰਾਪਤ ਕੀਤਾ, ਜਾਂ ਉਹਨਾਂ ਦਾ ਜੀਵਨ ਦੇਖਿਆ, ਉਹਨਾਂ ਨੂੰ ਪਤਾ ਹੈ। ਸੁਣੀਆਂ ਸੁਣਾਈਆਂ ਗੱਲਾਂ ਹੋਰ ਨੇ। ਸਾਧੂ ਦੇ ਜਾਣ ਤੇ ਪਿੱਛੋਂ ਭਾਵੇਂ ਕੋਈ ਵੀ ਵਿਚਾਰਾਂ ਜੋੜ ਜੋੜ ਕੇ ਸੁਣਾਈ ਜਾਵੇ, ਉਹਦਾ ਇੰਨਾ ਮਹੱਤਵ ਨਹੀਂ ਹੁੰਦਾ। ਪਰ ਜਿਹੜੇ ਬਚਨ ਬਾਬਾ ਸੰਤੋਖ ਸਿੰਘ ਜੀ, ਜੇ ਸੰਤ ਮਹਾਰਾਜ ਜੀ ਦੀ ਸਭ ਤੋਂ ਵੱਧ ਸੇਵਾ ਕੀਤੀ ਹੈ ਨਾ, ਇਹਨਾਂ ਨੇ ਕੀਤੀ ਹੈ ਜ਼ਿਆਦਾ ਸਮਾਂ। ਅਸੀਂ ਤਾਂ ਤਕਰੀਬਨ ਪੰਜ ਛੇ ਸਾਲ ਸੰਤ ਮਹਾਰਾਜ ਜੀ ਦੇ ਨਾਲ ਰਹੇ ਹਾਂ, ਢਾਈ ਤਿੰਨ ਸਾਲ ਜਥੇ ਦੇ ਵਿੱਚ ਤੇ ਤਿੰਨ ਸਾਲ ਲਗਾਤਾਰ ਸੰਤ ਮਹਾਰਾਜ ਜੀ ਦੇ ਸਰੀਰ ਦੀ ਸੇਵਾ ਦੇ ਵਿੱਚ ਰਹੇ ਅਸੀਂ। ਤੇ ਜ਼ਿਆਦਾ ਸਮਾਂ ਨਹੀਂ, ਆਪਾਂ ਸਮੇਂ ਦੇ ਦਾਇਰੇ ਵਿੱਚ ਰਹਿ ਕੇ ਵਿਚਾਰ ਕਰਨੀ ਹੈ।
ਤੇਰਾਂ ਦਸੰਬਰ ਦੋ ਹਜ਼ਾਰ ਪੰਜ ਨੂੰ ਮਸੀਤਾਂ ਧੰਨ ਸ਼੍ਰੀ ਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੇ ਜਨਮ ਸਥਾਨ ਤੇ ਪੂਰਨਮਾਸ਼ੀ ਦਾ ਪਾਵਨ ਦਿਹਾੜਾ ਸੰਤ ਮਹਾਰਾਜ ਜੀ ਨੇ ਸ਼ੁਰੂ ਕੀਤਾ ਸੀ। ਜਦੋਂ ਤੋਂ ਸੇਵਾ ਆਰੰਭ ਹੋਈ ਨਾ ਮਸੀਤਾਂ ਦੀ, ਤੇ ਉਹ ਸੇਵਾ ਦੇ ਵਿੱਚ ਵੱਡੇ ਵੱਡੇ ਆਏ ਤੇ ਰੁੱਖਾਂ ਦੇ ਪੱਤਿਆਂ ਵਾਂਗੂ ਬਹੁਤੇ ਝੜ ਵੀ ਗਏ, ਪਰ ਸੰਤ ਮਹਾਰਾਜ ਨੇ ਸੇਵਾ ਦੇ ਵਿੱਚ ਵਿਘਨ ਨਹੀਂ ਪੈਣ ਦਿੱਤਾ। ਤੇ ਜਦੋਂ ਸੇਵਾ ਭੋਰਾ ਸਾਹਿਬ ਦੀ ਮਸੀਤਾਂ ਦੀ ਸੰਪੂਰਨ ਹੋਈ ਨਾ, ਜਿਸ ਦਿਨ ਸਾਰਾ ਭੋਰਾ ਸਾਹਿਬ ਤਿਆਰ ਹੋ ਗਿਆ, ਟਾਈਲਾਂ ਲੱਗ ਗਈਆਂ, ਕੱਲਾ ਜਿਹੜਾ ਵਿਹੜੇ ਦਾ ਮਾਰਬਲ ਸੀ ਲੱਗਣੇ ਵਾਲਾ ਇਹ ਰਹਿੰਦਾ ਸੀ। ਉਹ ਤੇਰਾਂ ਦਸੰਬਰ ਨੂੰ ਪੂਰਨਮਾਸ਼ੀ ਵਾਲੇ ਦਿਨ ਅਸੀਂ ਨਾਲ ਗਏ ਸੰਤ ਮਹਾਰਾਜ ਜੀਆਂ ਦੇ, ਤੇ ਉਦੋਂ ਦੋ ਹਜ਼ਾਰ ਪੰਜ ਦੇ ਵਿੱਚ ਉਹ ਜਿਹੜਾ ਦੀਵਾਨ ਵਾਲਾ ਸ਼ੈੱਡ ਹੈ ਉਹ ਪਾਇਆ। ਚੌਦਾਂ ਦਸੰਬਰ ਨੂੰ ਸਵੇਰੇ ਮਹਾਰਾਜ ਦੀ ਕੁਰਸੀ ਉੱਥੇ ਲਾਈ ਸ਼ੈੱਡ ਦਿਖਾਉਣ ਵਾਸਤੇ, ਕਿਉਂਕਿ ਆਪਣੀ ਜਿਹੜੀ ਸੰਪਰਦਾ ਨਾ, ਇਹ ਸਰੀਰ ਮਹਾਂਪੁਰਖ ਦੱਸ ਕੇ ਛੱਡਦੇ ਨੇ, ਇਹ ਨਹੀਂ ਕਿ ਬਾਅਦ ਚ ਪਤਾ ਹੀ ਲੱਗੇ ਜੀ ਫਲਾਣੇ ਮਹਾਂਪੁਰਖ ਸਰੀਰ ਤਿਆਗ ਗਏ। ਤੇ ਸੰਤ ਮਹਾਰਾਜ ਜੀ ਉੱਥੇ ਕੁਰਸੀ ਤੇ ਬੈਠੇ, ਬਾਬਾ ਜੀਵਨ ਸਿੰਘ ਜਿਹੜੇ ਉੱਥੇ ਸੇਵਾ ਕਰਾਉਂਦੇ ਨੇ ਅੱਜ ਵੀ, ਉਹ ਵੀ ਕੋਲ ਖੜੇ, ਬਾਬਾ ਬਿੱਟੂ ਜੀ ਖੜੇ, ਹੋਰ ਸਾਰੇ ਸੇਵਾਦਾਰ ਸੰਗਤ ਖੜੀ ਹੈ। ਬਾਬੇ ਜੀਵਨ ਸਿੰਘ ਨੂੰ ਮਹਾਰਾਜ ਪੁੱਛਣ ਲੱਗੇ, ਕਹਿੰਦੇ ਜੀਵਨ, ਭੋਰਾ ਸਾਹਿਬ ਦੀ ਸੇਵਾ ਪੂਰੀ ਹੋ ਗਈ? ਉਹ ਕਹਿਣ ਲੱਗੇ ਹਾਂ ਮਹਾਰਾਜ ਜੀ, ਸੇਵਾ ਪੂਰੀ ਹੋ ਗਈ। ਕਹਿੰਦੇ ਥੱਲੇ ਮਹਾਰਾਜ ਵਿਹੜੇ 'ਚ ਮਾਰਬਲ ਲੱਗਣ ਵਾਲਾ ਰਹਿੰਦਾ। ਕਹਿੰਦੇ ਕੋਈ ਨਹੀਂ, ਉਹ ਵੀ ਲੱਗ ਜੂ। ਕਹਿੰਦੇ ਹੋਰ ਕਿਸੇ ਦਾ ਦੇਣਾ ਲੈਣਾ ਕੋਈ? ਬਾਬਾ ਜੀਵਨ ਸਿੰਘ ਕਹਿਣ ਲੱਗੇ ਮਹਾਰਾਜ ਨਾ ਕਿਸੇ ਦਾ ਦੇਣਾ ਹੈ, ਨਾ ਕਿਸੇ ਤੋਂ ਲੈਣਾ ਹੈ। ਫਿਰ ਵਾਰੀ ਆਈ ਬਾਬਾ ਬਿੱਟੂ ਜੀਆਂ ਦੀ, ਬਿੱਟੂ ਨੂੰ ਪੁੱਛਣ ਲੱਗੇ, ਕਹਿੰਦੇ ਕਹਿੰਦੇ ਭਾਈ ਆਪਾਂ ਕਿਸੇ ਦਾ ਦੇਣਾ ਲੈਣਾ ਤਾਂ ਨਹੀਂ ਕੋਈ? ਤੇ ਉਹਨਾਂ ਨੇ ਵੀ ਉਹੀ ਬਚਨ ਕੀਤਾ, ਕਹਿੰਦੇ ਨਾ ਮਹਾਰਾਜ ਜੀ, ਨਾ ਆਪਾਂ ਕਿਸੇ ਦਾ ਦੇਣਾ ਨਾ ਕਿਸੇ ਦਾ ਲੈਣਾ, ਤੇ ਗੱਡੀ ਦੀਆਂ ਥੋੜ੍ਹੀਆਂ ਜਿਹੀਆਂ ਕਿਸ਼ਤਾਂ ਰਹਿੰਦੀਆਂ ਨੇ ਉਹ ਵੀ ਉਤਰ ਜਾਣਗੀਆਂ, ਪਰ ਸਾਨੂੰ ਕਿਸੇ ਨੂੰ ਯਾਦ ਦੇ ਚੇਤੇ ਵੀ ਨਹੀਂ ਮਹਾਰਾਜ ਪੁੱਛਦੇ ਕਿਉਂ ਨੇ। ਫਿਰ ਉੱਥੇ ਸੰਗਤ ਵਿੱਚ ਉਹ ਕਹਿਣ ਲੱਗੇ, ਕਹਿੰਦੇ ਜੀ ਇੱਥੇ ਲੰਗਰ ਵੀ ਬਣਾਉਣਾ ਮਹਾਰਾਜ, darbarsahib ਵੀ ਬਣਾਉਣਾ ਹੈ। ਕਹਿੰਦੇ ਕੋਈ ਗੱਲ ਨਹੀਂ, ਸਮੇਂ ਦੇ ਨਾਲ ਸਾਰਾ ਕੁਛ ਹੀ ਬਣ ਜਾਣਾ ਹੈ। ਪਰ ਕਹਿੰਦੇ ਸਾਡੇ ਮਨ ਵਿੱਚ ਫੁਰਨਾ ਸੀ ਇੱਛਾ, ਕਹਿੰਦੇ ਵੀ ਇੱਕ ਤਾਂ ਅਸੀਂ ਮਨ ਕਰਕੇ ਸੋਚਿਆ ਵੀ ਸੰਤ ਮਹਾਰਾਜ ਵੱਡਿਆਂ ਦਾ ਆਹਲੋਵਾਲ ਜਨਮ ਸਥਾਨ ਬਣਾਉਣਾ ਹੈ, ਕਹਿੰਦੇ ਉਹ ਅਸੀਂ ਬੜੀ ਭਾਵਨਾ ਦੇ ਨਾਲ, ਸੰਗਤ ਦੇ ਸਹਿਯੋਗ ਨਾਲ, ਔਰ sant baba ਤੇਜਾ ਸਿੰਘ ਜੀ ਭੋਰਾ ਸਾਹਿਬ ਵਾਲੇ ਗੁਰ ਭਾਈ ਸੀ ਆਪਸ ਵਿੱਚ ਮਹਾਰਾਜ ਜੀ, ਕਹਿੰਦੇ ਉਹ ਭਾਈ ਅਸੀਂ ਉਹ ਵੀ ਸੇਵਾ ਪੂਰੀ ਕਰਵਾਈ। ਤੇ ਹੁਣ ਸਾਡੇ ਮਨ 'ਚ ਫੁਰਨਾ ਸੀ ਵੀ ਜਿਹੋ ਜਿਹੀ ਸੇਵਾ, ਜਿਹੋ ਜਿਹਾ ਭੋਰਾ ਸਾਹਿਬ ਜਨਮ ਸਥਾਨ ਸੰਤ ਮਹਾਰਾਜ ਵੱਡਿਆਂ ਦਾ ਬਣਾਇਆ, ਉੱਦਾਂ ਦੇ ਮਸੀਤਾਂ ਬਣਾਉਣਾ। ਤੇ ਜਦੋਂ ਫਿਰ ਮਸੀਤਾਂ ਸੇਵਾ ਸ਼ੁਰੂ ਹੋਈ, ਮੈਂ ਪਹਿਲਾਂ ਵੀ ਦੱਸਿਆ, ਬੜੇ ਕਹਿੰਦੇ ਸੀ ਵੀ ਇੱਥੇ ਰੇਤੇ 'ਚ ਪੈਸਾ ਲਾਉਣ ਦਾ ਕੀ ਫਾਇਦਾ ਹੈ, ਇੱਕ ਕਮਰਾ ਬਣਾ ਲਓ, ਸਾਲ ਬਾਅਦ ਪਾਠ ਕਰਿਆ ਕਰਾਂਗੇ। ਪਰ ਮਹਾਰਾਜ ਨੇ ਉੱਥੇ ਸਟੈਂਡ ਲੈ ਕੇ ਕਿਹਾ, ਕਹਿੰਦੇ ਨਾ ਭਾਈ, ਕਹਿੰਦੇ ਜਦੋਂ ਵੱਡੇ ਸੰਤ ਮਹਾਰਾਜ ਅਤੇ ਛੋਟਿਆਂ ਵਿੱਚ ਕੋਈ ਫਰਕ ਨਹੀਂ, ਕਹਿੰਦੇ ਫਿਰ ਅਸੀਂ ਉਹਨਾਂ ਦੀ ਯਾਦਗਾਰ ਬਣਾਉਣ 'ਚ ਫਰਕ ਕਿਉਂ ਰੱਖੀਏ, ਓਡਾ ਹੀ ਬਣਾਵਾਂਗੇ। ਫਿਰ ਵੇਖੋ ਓਡਾ ਹੀ ਭੋਰਾ ਸਾਹਿਬ ਜਨਮ ਸਥਾਨ ਸੰਤ ਮਹਾਰਾਜ ਦਾ ਛੋਟਿਆਂ ਦਾ ਮਹਾਰਾਜ ਜੀ ਨੇ ਬਣਾਇਆ। ਕਹਿੰਦੇ ਮੇਰੇ ਮਨ ਵਿੱਚ ਇਹ ਫੁਰਨੇ ਸੀ, ਇੱਛਾ ਸੀ, ਭਾਵਨਾ ਕਿ ਦੋਵਾਂ ਮਹਾਂਪੁਰਖਾਂ ਦਾ ਜਨਮ ਸਥਾਨ ਬਣਾਉਣਾ, ਕਹਿੰਦੇ ਉਹ ਅਸੀਂ ਸੇਵਾ ਕਰਾਤੀ। ਕਹਿੰਦੇ ਹੁਣ ਕੋਈ ਸਾਡੀ ਯਾਦ ਬਣਾਵੇ ਨਾ ਬਣਾਵੇ, ਸਾਨੂੰ ਕੋਈ ਯਾਦ ਕਰੇ ਜਾਂ ਨਾ ਕਰੇ, ਕਹਿੰਦੇ ਜਦੋਂ ਲੋਕ ਵੱਡਿਆਂ ਨੂੰ ਯਾਦ ਕਰਿਆ ਕਰਨਗੇ ਉਦੋਂ ਨਾਲ ਸਾਨੂੰ ਵੀ ਯਾਦ ਕਰਿਆ ਕਰਨਗੇ। ਇਹ ਮਹਾਰਾਜ ਦੇ ਬਚਨ ਮਸੀਤਾਂ ਦੇ ਚੌਦਾਂ ਦਸੰਬਰ ਉੱਨੀ ਦੋ ਦੋ ਹਜ਼ਾਰ ਪੰਜ ਦੇ। ਤੇ ਉਹ ਬਚਨ ਕਰਕੇ ਕਹਿੰਦੇ ਚੰਗਾ ਭਾਈ ਸੇਵਾ ਪੂਰੀ ਹੋ ਗਈ। ਉੱਥੇ ਮਹਾਰਾਜ ਨੇ ਹੱਥ ਜੋੜੇ, ਕਹਿੰਦੇ ਮਹਾਰਾਜ ਆਪਣੀ ਸੇਵਾ ਪ੍ਰਵਾਨ ਕਰਨ। ਮੁੜ ਕੇ Rara Sahib ਆ ਗਏ। ਦੋ ਦਿਨਾਂ ਬਾਅਦ ਰਾਤ ਦੀ ਡਿਊਟੀ ਹੁੰਦੀ ਸੀ ਮੇਰੀ, ਤਕਰੀਬਨ ਬਾਰਾਂ ਕੁ ਵਜੇ ਮਹਾਰਾਜ ਕਹਿੰਦੇ ਥੁੱਕ ਆਉਂਦਾ ਬਾਟਾ ਦੇ, ਬਾਟਾ ਅੱਗੇ ਕੀਤਾ, ਮਹਾਰਾਜ ਦੋ ਤਿੰਨ ਘੰਟੇ ਥੁੱਕੀ ਗਏ ਔਰ ਖੰਘ ਕਰਕੇ ਥੋੜ੍ਹਾ ਜਿਹਾ ਗਲਾ ਛੱਲਿਆ ਗਿਆ। ਤਿੰਨ ਵਜੇ ਬਾਬਾ ਬਿੱਟੂ ਜੀ ਆਏ, ਆ ਕੇ ਦਵਾਈ ਦਿੱਤੀ। ਮੁੜ ਕੇ ਫਿਰ ਅਪੋਲੋ ਹਸਪੀਟਲ ਗਏ ਚੈੱਕਅਪ ਵਾਸਤੇ। ਉੱਥੇ ਜਾ ਕੇ ਫਿਰ ਡਾਕਟਰ ਨੇ ਐਡਮਿਟ ਕਰ ਲਿਆ। ਫਿਰ ਲਗਾਤਾਰ ਚਾਲੀ ਦਿਨ ਅਪੋਲੋ ਹਸਪੀਟਲ ਰਹੇ ਨੇ ਲੁਧਿਆਣੇ। ਤੇ ਸਾਡੇ ਦੇਖਣ ਦੇ ਇਹ ਸਾਹਮਣੇ ਜਦੋਂ ਮਹਾਰਾਜ ਦਾ ਜੀਵਨ, ਜਿਹੜੇ ਕੌਤਕ ਉਹਨਾਂ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਵਰਤਾਏ। ਆਪਾਂ ਤਾਂ ਜਾਣਦੇ ਨਾ ਵੀ ਬਹੁਤਿਆਂ ਦੀ ਤਾਂ ਭਾਵਨਾ ਬਣੀ ਹੋਈ ਨਹੀਂ ਵੀ ਬਾਬਾ ਤਾਂ ਇੱਦਾਂ ਹੀ ਹੈ, ਵੀ ਸਾਦਗੀ ਵਿੱਚ ਰਹਿੰਦਾ।
ਪਰ ਜੋ ਮਹਾਰਾਜ ਦੇ ਵਿੱਚ ਜਿਹੜੀ ਪਾਵਰ ਵਰਤਦੀ ਸੀ ਨਾ ਵੱਡੇ ਮਹਾਰਾਜ ਛੋਟਿਆਂ ਦੀ, ਜਿਨ੍ਹਾਂ ਨੇ ਬਚਨ ਕਮਾ ਕੇ ਇਹੋ ਜਿਹੀ ਸ਼ਕਤੀ ਨੂੰ ਪ੍ਰਾਪਤ ਕੀਤਾ ਕਿ ਜੇ ਕਿਸੇ ਦੇ ਸਿਰ 'ਤੇ ਵੀ ਹੱਥ ਧਰਤਾ ਵੱਡੇ ਵੱਡੇ ਰੋਗ ਕੱਟੇ ਨੇ ਉਹਨਾਂ ਨੇ। ਭੋਗਪੁਰ ਭਟੂਰੇ ਤੋਂ ਬੀਬੀ ਆਈ ਆਪਣੀ ਬੇਟੀ ਨੂੰ ਲੈ ਕੇ, ਜਿਹਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ, ਉਹਦੇ ਸਿਰ 'ਤੇ ਹੱਥ ਰੱਖਿਆ, Rara Sahib ਦੀ ਗੱਲ ਹੈ, ਤੇ ਹੱਥ ਰੱਖਣ ਦੇ ਨਾਲ ਹੀ ਜਦੋਂ ਬੱਚੀ ਨੇ ਸਿਰ ਚੁੱਕਿਆ ਨਾ ਤਾਹਾਂ ਨੂੰ, ਉਸੇ ਵੇਲੇ ਦਿਸਣਾ ਸ਼ੁਰੂ ਹੋ ਗਿਆ। ਉਹ ਬੱਚੀ ਨੇ ਫਿਰ ਜੈਕਾਰੇ ਲਾਏ। ਇੱਦਾਂ ਹੀ ਅਪੋਲੋ ਹਸਪੀਟਲ ਦੇ ਵਿੱਚ ਅਸੀਂ ਵੀਲ ਚੇਅਰ 'ਤੇ ਜਦੋਂ ਮਾਰਦੀ ਉੱਥੇ ਆਈ ਸੀ ਯੂ ਦੇ ਵਿੱਚ ਰਾਊਂਡ ਲਾਉਂਦੇ ਘੁਮਾਉਂਦੇ, ਇੱਕ ਕੈਬਨ ਦੇ ਵਿੱਚ ਇੱਕ ਮਰੀਜ਼ ਨੂੰ ਪਟਿਆਲੇ ਦੇ ਲਾਗੇ ਦਾ, ਉਹਨੂੰ ਜਵਾਬ ਦਿੱਤਾ ਡਾਕਟਰਾਂ ਨੇ ਵੀ ਕੈਂਸਰ ਦਾ ਮਰੀਜ਼ ਹੈ, ਦੋ ਪਰਸੈਂਟ ਇਹਦੇ ਬਚਣ ਦੀ ਉਮੀਦ ਹੈ। ਘਰਦਿਆਂ ਨੂੰ ਕਹਿਤਾ ਵੀ ਇਹਨੂੰ ਲੈ ਜਾਓ ਘਰੇ, ਲਿਜਾ ਕੇ ਸੇਵਾ ਕਰੋ। ਉਹ ਰੋਂਦੇ ਜਦੋਂ ਮਹਾਰਾਜ ਆਏ ਸਾਹਮਣੇ ਨਾ, ਉਹ ਬੀਬੀਆਂ ਰੋਣ ਲੱਗ ਗਈਆਂ, ਪੈਰੀਂ ਪੈ ਗਈਆਂ, ਚਰਨ ਪਕੜਦੇ। ਮਹਾਰਾਜ ਨੇ ਪੁੱਛਿਆ ਕੀ ਗੱਲ? ਕਹਿੰਦੇ ਬਾਬਾ ਜੀ ਆ ਸਾਡੇ ਮਰੀਜ਼ ਨੂੰ, ਬੰਦੇ ਨੂੰ ਜਵਾਬ ਦਿੱਤਾ ਡਾਕਟਰਾਂ ਨੇ ਵੀ ਇਹਨੇ ਬਚਣਾ ਨਹੀਂ। ਉਹਦੇ ਵੱਲ ਦੇਖ ਕੇ ਸੰਤ ਮਹਾਰਾਜ ਨੇ ਸਾਡੇ ਸਾਹਮਣੇ ਬਚਨ ਕੀਤੇ, ਕਹਿੰਦੇ ਇਹਨੂੰ ਕੀ ਹੋਇਆ, ਤਾਂ ਚੰਗਾ ਭਲਾ ਹੈ। ਬਚਨ ਕਰਤੇ। ਮੁੜ ਕੇ ਸਮਾਂ ਬਾਈ ਜਨਵਰੀ ਦਾ ਨੌ ਮਾਘ ਨੂੰ ਸੰਤ ਮਹਾਰਾਜ ਸਰੀਰ ਛੱਡਤਾ। ਤਕਰੀਬਨ ਦੋ ਮਹੀਨਿਆਂ ਬਾਅਦ ਉਹ ਪਰਿਵਾਰ ਸਾਨੂੰ ਮਿਲਿਆ Rara Sahib. ਉਹਨਾਂ ਨੇ ਰੋ ਰੋ ਕੇ ਦੱਸਿਆ, ਕਹਿੰਦੇ ਜੀ ਬਾਬਾ ਜੀ ਨੇ ਬਚਨ ਕੀਤੇ, ਅਸੀਂ ਮੁੜ ਕੇ ਚੈੱਕਅਪ ਕਰਾਏ, ਕਹਿੰਦੇ ਇੱਕ ਪਰਸੈਂਟ ਵੀ ਕੈਂਸਰ ਦੀ ਬਿਮਾਰੀ ਦਾ ਨਾਮੋ ਨਿਸ਼ਾਨ ਹੀ ਨਹੀਂ ਲੱਭਿਆ ਕਿਤੇ। ਇਹ ਹੁੰਦੀ ਆ ਸੰਤਾਂ ਦੇ ਜੀਵਨ ਦੀ ਗਾਥਾ ਕਿ ਜਿਨ੍ਹਾਂ ਨੇ ਇੱਕ ਬਚਨ ਕੀਤਾ ਤੇ ਵੱਡੇ ਵੱਡੇ ਰੋਗੀਆਂ ਦੇ ਰੋਗ ਕੱਟਤੇ ਉਹਨਾਂ ਨੇ। ਐਸੇ ਤੱਤਵੇ ਤੇ ਮਹਾਂਪੁਰਖਾਂ ਦੀ ਯਾਦ ਵਿੱਚ ਜੁੜਿਆ। ਬਚਨ ਤਾਂ ਭਾਵੇਂ ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਕੌਤਕ ਨੇ ਇਹ ਸੁਣਾਇਆ ਸੁਣਾਈ ਜਾਈਏ ਬਹੁਤ ਸਮਾਂ ਲੱਗ ਜਾਂਦਾ ਹੈ, ਪਰ ਸਤਿਗੁਰੂ ਦੀ ਕਿਰਪਾ ਕਰਨ ਜਿਨ੍ਹਾਂ ਨੇ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਆਨੰਦ ਪ੍ਰਾਪਤ ਕੀਤਾ ਹੈ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਮਹਾਰਾਜ ਦੀ ਸਦਾ ਹੀ ਉਹਨਾਂ ਤੇ ਕਿਰਪਾ ਹੈ। ਪੰਜ ਜਨਵਰੀ ਨੂੰ ਮਹਾਰਾਜ ਜੀ ਨੇ ਬਚਨ ਕੀਤੇ ਸੀ ਆਪਣਾ ਸਮਾਂ ਨੇੜੇ ਜਾਣ ਕੇ। ਕਹਿੰਦੇ ਭਾਈ ਸਰੀਰ ਮੈਲਾ ਹੋ ਗਿਆ, ਕਹਿੰਦੇ ਹੁਣ ਸਰੀਰ ਛੱਡ ਦੇਣਾ ਹੈ। ਤੇ ਬੇਨਤੀ ਕੀਤੀ ਮਹਾਰਾਜ ਜੀ ਵੀ ਅਸੀਂ ਸਾਡਾ ਕੀ ਬਣੇਗਾ? ਕਹਿੰਦੇ ਭਾਈ ਤੁਸੀਂ ਇਹ ਨਾ ਸੋਚਿਓ ਵੀ ਆਹੀ ਜਨਮ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਕਹਿੰਦੇ ਪਹਿਲਾਂ ਵੀ ਇਕੱਠੇ ਆਉਂਦੇ ਸੀ, ਹੁਣ ਵੀ ਇਕੱਠੇ ਹਾਂ, ਅਗਲੇ ਜਨਮਾਂ ਦੇ ਵਿੱਚ ਵੀ ਕਹਿੰਦੇ ਤੁਹਾਨੂੰ ਨਾਲ ਲੈ ਕੇ ਆਵਾਂਗੇ। ਇਹ ਬਚਨ ਮਹਾਰਾਜ ਜੀਆਂ ਦੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਉਹਨਾਂ ਦੀ ਕਿਰਪਾ ਨਾਲ ਤੁਰੇ ਫਿਰਦੇ ਹਾਂ, ਭਾਵੇਂ ਲੋਕੀ ਕਹੀ ਜਾਣ ਵੀ ਕਦੇ ਕਿਤੇ ਕਦੇ ਕਿਤੇ ਧੱਕੇ ਖਾਂਦੇ ਫਿਰਦੇ ਐ, ਪਰ ਅਸੀਂ ਉਹਨਾਂ ਦੇ ਪਿਆਰ ਦੇ ਵਿੱਚ ਜੋ ਉਹਨਾਂ ਨੇ ਬਚਨ ਕੀਤੇ ਨੇ, ਬਾਬਾ ਕਰਮ ਸਿੰਘ ਜੀ ਕਹਿ ਕੇ ਗਏ ਨਾ ਲੀਹਾਂ ਵਾਲੇ ਵੀ ਅਸੀਂ ਕਿਸੇ ਐਸੇ ਵੈਸੇ sant ਦੇ ਚੇਲੇ ਨਹੀਂ, ਅਸੀਂ ਉਹ ਰੱਬ ਦੇ ਪਿਆਰਿਆਂ ਦੇ ਰੱਬ ਵਰਗੇ ਸਾਧੂਆਂ ਦੇ ਅਸੀਂ ਸੇਵਕ ਆ, ਉਹਨਾਂ ਦੇ ਬੱਚੇ ਹਾਂ ਤੇ ਉਹਨਾਂ ਦੀ ਕਿਰਪਾ ਨਾਲ ਹੀ ਤੁਰੇ ਫਿਰਦੇ ਆ। ਮਹਾਰਾਜ ਕਿਰਪਾ ਕਰਨ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਹੈ ਮੇਲੇ। ਮਹਾਰਾਜ ਕਿਰਪਾ ਕਰਨ, ਫੇਰ ਵੀ ਕਦੇ ਮਿਲਾਪ ਹੋਵੇ, ਫੇਰ ਵੀ ਮਹਾਰਾਜ ਪਿਆਰ ਬਖਸ਼ਣ। ਪੜੋ dharna, ਫਿਰ ਆਉਣ ਵਾਲਾ ਸਮਾਂ ਆਪਾਂ ਸਰਵਣ ਕਰੀਏ। ਰੱਬਾ ਫੇਰ ਵੀ ਕਰਾ ਦੀ ਸਾਨੂੰ ਮੇਲੇ ਇਹੋ ਜਿਹੇ ਸਾਧੂਆਂ ਦੇ, ਫੇਰ ਵੀ ਕਰਾ ਦਿਓ ਮੇਲੇ ਇਹੋ ਜਿਹੇ ਸਾਧੂਆਂ ਦੇ, ਇਹੋ ਜਿਹੇ ਸਾਧੂਆਂ।
ਉਹ ਸੰਗਤ ਲੈ ਕੇ ਆਏ ਨੇ ਜਿਹੜੇ ਆ ਮਹਾਂਪੁਰਸ਼ ਮੇਰੇ ਨਾਮ ਲਿਖੇ ਨੇ ਤੇ ਤੁਰ ਕੇ ਗਏ ਨੇ ਬਾਹਰ। ਉਹ ਉਹਦੇ ਨਾਲ ਨਹੀਂ ਸੀ, ਉਹ ਕਿੱਥੇ ਵਾਲੇ ਨਾਲ ਸੀ ਉਹ? ਉਹ ਸੀਗੇ ਉਹਨਾਂ ਦੇ ਨਾਲ। ਹਾਂ, ਨਾਲ ਸੀ ਉਹ ਰਾਮਪੁਰ ਵਾਲੇ। ਹਾਂ ਹਾਂ ਹਾਂ, ਸੰਗਤ ਲੈ ਕੇ ਆਏ ਨੇ, ਉਹ ਦੋ ਨਾਂ ਲਿਖੇ, ਨੋਟ ਕਰ ਲਾ ਇਹਨਾਂ ਨੂੰ ਬਾਅਦ ਚ ਉੱਥੇ ਲੈ ਕੇ।
ਹਾਂਜੀ, sant ਸਹਾਈ ਜੀ ਕੇ ਭਵ ਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਆਓ ਇਤਨੀ ਹਾਜ਼ਰੀ ਕਰਿਓ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਆਉਣ ਵਾਲਾ ਸਮਾਂ ਮਹਾਂਪੁਰਖਾਂ ਤੋਂ ਜਥਿਆਂ ਦੇ ਕੋਲੋਂ ਸਰਵਣ ਕਰਕੇ ਰਹਿੰਦੇ ਸਮੇਂ ਦਾ ਲਾਭ ਪ੍ਰਾਪਤ ਕਰੋ। waheguru ਜੀ ਕਾ ਖਾਲਸਾ, waheguru ਜੀ।